ਤਸਵੀਰਾਂ amritsar JandialaGuru ਦੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਜਿੱਥੇ ਬੀਤੀ ਰਾਤ ਇੱਕ ਮੈਡੀਕਲ ਸਟੋਰ ਦੇ ਉੱਪਰ ਕੁਝ ਅਗਿਆਤ ਲੋਕਾਂ ਵੱਲੋਂ ਅੰਧਾਧੁੰਦ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਇੱਕ ਨੌਜਵਾਨ ਨੂੰ ਦੋ ਗੋਲੀਆਂ ਲੱਗਣ ਦੇ ਨਾਲ ਜਿਹੜਾ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। amritsar JandialaGuru ਦੇ ਅਧੀਨ ਗਾਂਵ ਗਹਿਰੀ ਮੰਡੀ ਦੇ ਵਿੱਚ ਇੱਕ ਮੈਡੀਕਲ ਸਟੋਰ ਦੇ ਉੱਪਰ ਜਿਹੜਾ ਕੁਝ ਅਗਿਆਤ ਨੌਜਵਾਨਾਂ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਕਾਰਨ ਇੱਕ ਉੱਥੇ ਜਿਹੜਾ ਕੰਮ ਕਰ ਰਹੇ ਨੌਜਵਾਨ ਨੂੰ ਗੋਲੀਆਂ ਲੱਗਣ ਦੇ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਨਜ਼ਦੀਕੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਉੱਥੇ ਹੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਔਰ ਜਲਦ ਹੀ ਆਰੋਪੀਆਂ ਦੀ ਗ੍ਰਿਫਤਾਰੀ ਦੇ ਲਈ ਜਿਹੜੀ ਹੈ ਟੀਮਾਂ ਨਿਯੁਕਤ ਕਰਕੇ ਉਹਨਾਂ ਨੂੰ ਅਲੱਗ-ਅਲੱਗ ਦਿਸ਼ਾ ਦੇ ਵਿੱਚ ਭੇਜ ਦਿੱਤਾ ਗਿਆ ਹੈ। JandialaGuru ਤੋਂ ਪ੍ਰਦੀਪ ਜੈਨ ਦੀ ਖਾਸ ਰਿਪੋਰਟ।
ਸਟੋਰ ਆ, ਉੱਥੇ ਬਾਹਰੋਂ ਦੋ ਅਹ, ਨੰਗੇ ਮੂੰਹ ਦੇ ਨੌਜਵਾਨ ਸੀ, ਉਹਨਾਂ ਫਾਇਰ ਕੀਤੇ ਆ ਤੇ ਉਹਨੂੰ ਫਸਟ ਏਡ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਆ। ਜਾਂਚ ਮੁਤਾਬਕ ਜੋ ਗੱਲ ਹੋਈ।
ਤੇ ਕਾਹਤੇ ਆਏ ਸੀ?
ਮੋਟਰਸਾਈਕਲ ਤੇ ਆਏ ਸੀ ਦੋ।
ਕਿੰਨੇ ਬੰਦੇ ਸੀ?
ਦੋ ਸੀ ਜੋ
ਦੋ ਸੀ। ਤੇ ਕਿੰਨੀਆਂ ਗੋਲੀਆਂ ਫਾਇਰ ਹੋਏ?
ਤਿੰਨ ਹੋਏ ਨੇ, ਤਿੰਨ ਜਿਹੜੇ ਕੋਲੋਂ ਮਿਲ ਗਏ ਨੇ ਤੇ ਬਾਕੀ ਜਾਂਚ ਦਾ।
ਤੇ ਕੀ ਥੋੜਾ ਪਤਾ ਪਤਾ ਲੱਗਾ ਕੀ ਕੋਈ ਮਾਮਲਾ ਕੋਈ?
ਕੁਛ ਨਹੀਂ ਹਲੇ। ਦੇਖੋ, ਨਾ ਤਾਂ ਦੁਕਾਨਦਾਰ ਨੂੰ ਕੋਈ ਇਹੋ ਜਿਹੀ ਧਮਕੀ ਥ੍ਰੈਟ ਹੈ ਤੇ ਨਾ ਹੀ ਹਲੇ ਤੱਕ ਕੋਈ ਗੱਲ ਆ। ਹੁਣ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਲੱਗਾ ਕਰਦੇ।
ਤੇ ਜਿਹੜੇ ਨੌਜਵਾਨ ਦੇ ਗੋਲੀਆਂ ਲੱਗੀਆਂ, ਉਹਦੀ ਹਾਲਾਤ ਕਿੱਦਾਂ?
ਠੀਕ ਹੈ, ਹਾਲਾਤ ਫਿਲਹਾਲ ਠੀਕ ਹੈ। ਅੱਗੇ ਆਂਦੇ ਇਹਨਾਂ ਦੱਸਿਆ amritsar ਲੈ ਕੇ ਆਏ ਨੇ, ਹੁਣ ਮੈਂ ਚੈੱਕ ਕਰਦਾ ਕਿੱਥੇ।
ਕਿਹੜੇ ਹਸਪਤਾਲ ਆ? ਬਿਲਕੁਲ ਜੀ, ਇਹ ਸਾਨੂੰ।